ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਸਵੇਰ ਸਵੇਰ ਗੱਡੀ ਆਪਾਂ ਬਾਹਰੋਂ ਵਾਸ਼ ਕਰ ਲਈ ਤੇ ਅੰਦਰੋਂ ਵੈਕਿਊਮ ਵੂਕਿਊਮ ਮਾਰ ਕੇ ਇੱਕ ਇਹਦਾ ਟਾਇਰ ਚੇਂਜ ਕਰਨਾ ਸੀ। ਓਹੋ, ਟਾਇਰ ਮਿੱਤਰੋ ਘਰੇ ਭੁੱਲਿਆ, ਹੁਣ ਦੁਬਾਰੇ ਜਾਣਾ ਪਊ। ਗੱਡੀ ਘੁਮਾ ਲਈ ਸੀਗੀ, ਮੋੜ ਮਾੜ ਕੇ ਫਿੱਟ ਕਰ ਲਿਆ ਸੀ ਨਾ, ਹਜੇ ਵੀ ਮੌਕੇ ਤੇ ਯਾਦ ਆ ਗਿਆ, ਬਲੌਗ ਬਣਾਉਂਦੇ ਬਣਾਉਂਦੇ ਯਾਦ ਆ ਗਿਆ ਮਿੱਤਰੋ। ਦੇਖੋ, ਪਹਿਲੀ ਵਾਰ ਬਲੌਗ ਨੇ ਸਾਡਾ ਫਾਇਦਾ ਕਰਿਆ। ਹੁਣ ਇਹਨੂੰ ਗੱਡੀ ਨੂੰ ਲੈ ਕੇ ਜਾਵਾਂਗੇ ਬੈਕ ਤੇ ਟਾਇਰ ਵਿੱਚ ਧਰ ਕੇ ਲਿਆਵਾਂਗੇ, ਫੇਰ ਕਿਤੇ ਜਾ ਕੇ ਕੋਈ ਗੱਲਬਾਤ ਮਿੱਤਰੋ ਫਿੱਟ ਬਹਿਣੀ ਆ। ਮਿੱਤਰੋ ਟਾਇਰ ਧਰ ਲਿਆ, ਦੇਖ ਸਕਦੇ ਹੋ। ਆਹ ਟਾਇਰ ਨਾ ਚੇਂਜ ਕਰਾ ਕੇ ਲਿਆਉਣਾ, ਕਿਉਂਕਿ ਆਪਣੀ ਜ਼ੀਰੋ ਜ਼ੀਰੋ ਬੱਤੀ ਦੇ ਇੱਕ ਟਾਇਰ ਚੋਂ ਹਵਾ ਜੀ ਨਿਕਲੂ ਹੀ ਰਹਿੰਦੀ ਆ, ਪਤਾ ਨਹੀਂ ਕੀ ਚੱਕਰ ਆ। ਹੁਣ ਟਾਇਰ ਚੇਂਜ ਕਰਕੇ ਗੱਡੀ ਆਪਣਾ ਜੈਂਕੋ ਬਣਾ ਕੇ ਤੇ ਵੈਕਿਊਮ ਮਾਰ ਕੇ ਉਦੋਂ ਬਾਅਦ ਚ ਕੋਈ ਨਾ ਕੋਈ ਕਾਂਡ ਕਰਕੇ ਆਵਾਂਗੇ ਅੱਜ। ਤੇ ਕੇਰਾ ਇਹਨੂੰ ਕਰ ਗਿਆ ਆਪਾਂ ਫਿੱਟ ਮਿੱਤਰੋ। ਤੇ ਅੱਜ ਦਾ ਬਲੌਗ ਸਟਾਰਟ ਤੁਹਾਨੂੰ ਪਤਾ ਲੱਗ ਗਿਆ ਹੋਣਾ ਮਿੱਤਰੋ, ਹੋ ਹੀ ਚੁੱਕਿਆ ਹਨਾ। ਤੇ ਦੇਖ ਸਕਦੇ ਹੋ ਚੱਪਲਾਂ ਚੱਪਲਾਂ ਜੀਆਂ ਅਜੇ ਯਾਰ ਤੁਹਾਡਾ ਟੀ-ਸ਼ਰਟ ਦੇ ਵਿੱਚ ਹੀ ਧੂਮਾਂ ਵਾਲੀਆਂ ਪਾਉਂਦਾ ਕਿਤੇ ਸਿਆਲ 'ਚ ਵੀ, ਕਿਤੇ ਰਗੜਿਆ ਹੈਗਾ ਉਦੋਂ ਪਤਾ ਲੱਗੂ ਅਸਲ ਮੇ ਹਨਾ। ਤੇ ਹੁਣ ਚੱਲਿਆ ਮਿੱਤਰੋ ਪੱਖੋਂ ਕੈਂਚੀਆਂ ਪਿੰਡ ਦੀ ਫਿਰਨੀ ਆ, ਟੁੱਟੀ ਭੱਜੀ ਆਪਣੀ, ਇਹ ਕਰ ਲਈਏ ਦਵਾ ਦਵ ਕ੍ਰਾਸ, ਕਿਉਂਕਿ ਰੇਤੇ ਨੇ ਨਹੀਂ ਪਤਾ ਮਗਰੋਂ ਆਪਾਂ ਲਵੇੜ ਕੀ ਲੈ ਜਾਈਏ ਇੱਥੇ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਮਿੱਤਰੋ ਕੈਂਚੀਆਂ ਤੇ। ਉਹ ਕੈਂਚੀਆਂ ਤੇ ਪਹੁੰਚ ਕੇ ਜਿਹੜਾ ਆਹ ਟਾਇਰ ਆ ਇਹ ਚੇਂਜ ਕਰਾਉਣਾ, ਇਹ ਨਾ ਹਵਾ ਘੱਟ ਕਰ ਦਿੰਦਾ, ਥੋੜਾ ਜਿਹਾ ਸੁੱਕਿਆ ਜਿਹਾ ਪਿਆ, ਦੇਖ ਸਕਦੇ ਇਧਰੋਂ। ਆਹ ਦੇਖੋ। ਤੇ ਟਾਇਰ ਹੁਣ ਇਹਦੀ ਥਾਂ ਦੇ ਉੱਤੇ ਆਪਾਂ ਪਾ ਦਾਂਗੇ ਜਵਾਨੋਂ ਆਹ ਟਾਇਰ ਪਾ ਦੇਣਾ। ਤੇ ਟਾਇਰ ਚੱਕਣ ਸਾਰੀ ਸੱਪ ਸੀ ਦੋ ਇਹਦੇ 'ਚ, ਦੇਖੋ ਮਿੱਤਰ ਕਿ ਇੱਥੇ ਮੇਖ ਸੀ ਕਿ ਇੱਥੇ ਮੇਖ ਸੀ। ਤੇ ਹੁਣ ਲੱਗਣਗੇ ਸੇਵਕ ਦੇ ਹੱਥ ਨਾ, ਸੇਵਕਾ ਹੁਣ ਕਰੂ ਓਕੇ। ਮਿੱਤਰੋ ਟਾਇਰ ਕਰਤਾ ਚੇਂਜ, ਟਾਇਰ ਦੀ ਲੁੱਕ ਦੇਖੋ ਆ ਰਹੀ ਇੱਕ ਸੌ ਪਚਾਨਵੇਂ ਆ ਮਗਰਲਾ, ਤੇ ਜਿਹੜਾ ਸੀਗਾ ਦੂਜਾ ਟਾਇਰ ਉਹ ਧਰਤਾ ਆਪਾਂ ਪਹਿਲੇ ਵਿੱਚ ਕਰਕੇ ਫਿੱਟ ਫਿੱਟ ਕਰਕੇ ਧਰਤਾ ਮਿੱਤਰੋ ਪਿੱਛੇ। ਤੇ ਹੁਣ ਇਹਦੇ 'ਚ ਮਾਰਾਂਗੇ ਵੈਕਿਊਮ। ਹੁਣ ਚੱਲੇ ਉਧਰ ਨੂੰ ਆਪਣੀ ਵੈਕਿਊਮ ਵਾਲੀ ਤੇ ਹੈੱਡਲਾਈਟ ਵਾਲੀ ਸਾਰੇ ਕੀ ਮਨ ਦੇ ਵਿੱਚ ਹੀ, ਪਤਾ ਕਿਉਂ? ਕਿਉਂਕਿ ਗੁਰੀ ਸ਼ੌਪ ਤੇ ਹੈ ਨਹੀਂ, ਸਾਰੀ ਸ਼ੌਪ ਕਰੀ ਪਈ ਹੈ ਲੌਕ। ਤੇ ਇੱਕ ਇਹਦੀ ਹੈੱਡਲਾਈਟ ਦਿਖਾਉਣੀ ਸੀਗੀ, ਆਪਣੇ ਕੰਮ ਤਾਂ ਸੀਗੇ ਕਈ ਇਹਦੇ ਤੱਕ ਹੋਣੇ ਆ। ਇਹ ਕਹਿੰਦਾ ਬਰਨਾਲੇ ਮਿਲ ਮੈਨੂੰ, ਤੇ ਬਰਨਾਲੇ ਆਪਾਂ ਜਾਣਾ ਤਾਂ ਹੈਗਾ। ਚੱਲ ਪਹਿਲਾਂ ਹੁਣ ਆਪਾਂ ਹੋਰ ਇੱਕ ਦੋ ਕੰਮ ਕਰਦੇ ਆਂ ਆਪਦੇ ਬਰਨਾਲੇ, ਫੇਰ ਦੇਖਦੇ ਆ। ਕਰੀ ਤੋਂ ਗੱਡੀ ਕੱਢ ਕੇ ਬਾਹਰ। ਸਵੇਰੇ ਸਵੇਰੇ ਆਪਾਂ ਮਿੱਤਰੋ ਕਿਸੇ ਮਨਹੂਸ ਬੰਦੇ ਨੂੰ ਤਾਂ ਮਿਲੇ ਨਹੀਂ, ਕੰਮ ਕਿਉਂ ਨਹੀਂ ਬਣ ਰਿਹਾ ਕੋਈ? ਚਲੋ ਇੱਕ ਕੰਮ ਆਪਣਾ ਇੱਥੇ ਹੋਰ ਸੀ, ਆਪਾਂ ਪਰਮੇਸ਼ਰ ਨੂੰ ਪੁੱਛਦੇ ਹਾਂ ਵੀ ਟੈਂਕੀ ਆਪਣੇ ਵਾਲੀ ਜਾਂ ਰੌਕਟ ਦੀ ਅੱਜ ਸਾਫ਼ ਕਰੂ। ਉਹ ਟੈਂਕੀ ਵੀ ਸਾਫ਼ ਕਰਾਉਣੀ ਹੈ ਮਿੱਤਰੋ, ਥੋੜ੍ਹੇ ਜਿਹੇ ਝਟਕੇ ਦਿੰਦਾ, ਉਹ 'ਚ ਵੀ ਦਿੱਕਤ ਆ ਗਈ। ਤਾਂ ਸੰਦ ਵਾਲੇ ਹੁਣ ਨਾ ਸੰਦਾਂ ਦੀ ਰਿਪੇਅਰ ਹੀ ਲੈ ਪੈਂਦੀ ਆ ਬੰਦੇ ਨੂੰ, ਇੱਕ ਕਰਾ ਲਿਆ ਦੋ ਰਹਿ ਗਏ, ਐਂ ਹੋਈ ਜਾਂਦਾ ਅੱਜ ਕੱਲ੍ਹ। ਪਰਮੇਸ਼ਰ ਦੇਖਦੇ ਆ ਮਿੱਤਰੋ, ਦੁਕਾਨ ਤਾਂ ਪਈ ਆ ਖੁੱਲੀ, ਜੇ ਆਪ ਹੋਵੇ ਤਾਂ ਲੋਟ ਆ ਦੁਕਾਨ ਤੇ, ਕਿਉਂਕਿ ਇਹ ਵੀ ਨਹੀਂ ਖੜਦਾ। ਨੋ, ਦੁਕਾਨ ਖਾਲੀ ਪਈ ਆ। ਗਾਇਜ਼ ਗਾਇਜ਼ ਕਿਹੜੇ ਬੰਦੇ ਦਾ ਮੂੰਹ ਦੇਖ ਕੇ ਅੱਜ ਆਪਾਂ ਕੈਂਚੀਆਂ ਵੱਲ ਨੂੰ ਮੂੰਹ ਕਰ ਲਿਆ? ਕਿਉਂਕਿ ਪਰਮੇਸ਼ਰ ਵੀ ਗੋਲਾ ਕੱਢ ਗਿਆ, ਕਹਿੰਦਾ ਵੀ ਦੋ ਵਜੇ ਤੋਂ ਬਾਅਦ ਮੇਰੇ ਨਾਲ ਕਰੋ ਮੇਲੇ ਦਰਸ਼ਨ, ਉਦੋਂ ਬਾਅਦ ਚ ਕਰਾਂਗੇ। ਤੇ ਹੁਣ ਆਪਾਂ ਜਾ ਕੇ ਥਾਰ ਵਾਸ਼ ਕਰੀਏ, ਆਪਾਂ ਆਪਦਾ ਕੰਮ ਜਿਹੜਾ ਇੱਕ ਦਾ ਹੋਰ ਘਰੇਲੂ ਕਰਨ ਵਾਲਾ ਨਿਬੇੜੀਏ। ਇਹਦੇ ਵਿੱਚ ਮਾਰ ਦਈਏ ਪਾਲਸ, ਵੈਕਿਊਮ ਵੈਕਿਊਮ ਕਰਾਂਗੇ ਸ਼ਾਮ ਨੂੰ, ਉਹ ਕਰ ਦਈਏ ਥੋੜਾ ਜਿਹਾ ਕੇਸ ਆਪਾਂ ਪੈਂਡਿੰਗ।
ਕੈਂਚੀਆਂ ਵਾਲਾ ਚੌਂਕ ਦੇਖੋ ਮਿੱਤਰੋ, ਚੌਂਕ ਤੇ ਅਮਰੂਦ ਕੱਲੇ ਮਿਲਿਆ ਆਪਾਂ ਨੂੰ, ਅਮਰੂਦ ਖਾਂਦੇ ਹੋਣੇ ਆ। ਤੇ ਚੌਂਕ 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 ਲੈ ਵੀ ਹੁਣ ਦੇਖ ਕੇ ਆਲਾ ਦਾ ਬੜਾ ਚੌਂਕ ਕਰਕੇ ਇੱਕ ਪਾਸ। ਚਲੋ ਪਿੰਡ ਮਤਲਬ ਚੈਂਟੀ ਦਾ ਮਤਲਬ ਬੰਦ ਆ ਹਨਾ, ਚੈਂਟੀ ਸਾਗ ਬੰਦ ਆ, ਡਾਕਟਰ ਨੇ ਕਰਿਆ ਵਾ ਸਾਗ ਤਾਂ ਨਹੀਂ ਬੰਦ ਕਰਿਆ ਡਾਕਟਰ ਨੇ?
ਕੁਛ ਨਹੀਂ ਬੰਦ ਚਾਹੀਦੀ ਦਾ ਐਂ ਜਦੋਂ ਦੁੱਧ ਕਰਿਆ ਚੌਲ ਮੈਂ ਖਾਂਦਾ ਨਹੀਂ।
ਪਾੜ ਪਾੜ ਸਿੱਟਦਾ
ਤਾਂ ਮੈਨੂੰ ਜਾੜ ਵਾਲੀ।
ਅਗਲਾ ਘਰੇ ਭੈਣ ਦਾ ਅਠਾਰਾਂ ਪਰੌਂਠੇ ਖਾ ਕੇ ਮੇਰਾ ਆਹ ਲਾ ਲਿਆ ਬਾਡਾ ਮੇਰੇ ਨੇ ਫੇਰ ਸਾਗ ਨਾਲ। ਮਿੱਤਰੋ ਰੌਕਟ ਚੱਕ ਲਿਆ, ਇਹਦੀ ਹੁਣ ਟੈਂਕੀ ਵਾਸ਼ ਕਰਾ ਕੇ ਲੈ ਕੇ ਆਉਣੀ ਆ। ਟੈਂਕੀ ਇਹਦੇ ਨਾਲ ਕਚਰਾ ਲਾਦਾ ਯਾਰ, ਝਟਕਾ ਦੇ ਕੇ ਜਿਵੇਂ ਰੇਸ ਦਿੰਦੇ ਆ ਇਹ ਬੰਦ ਹੁੰਦਾ। ਕੋਈ ਨਾ ਕੋਈ ਇਹਦੇ ਟੈਕਨੀਕਲ ਲੋਚਾ ਚੱਲੀ ਜਾਂਦਾ, ਕੋਈ ਕਚਰਾ ਕੁਚਰਾ ਲੱਗ ਜਾਂਦਾ।
ਉੱਥੇ ਦਾ ਬਈ
ਕਰਤੀ ਮਿੱਤਰੋ ਟੈਂਕੀ ਅੱਡ।
ਹਮਕੇ ਉਹ ਘੱਟ ਸੀ ਕਿਤੇ ਬੰਦ ਹੋ ਗਿਆ। ਉਹ ਤੋਂ ਬਾਅਦ ਸਿੰਮੀ ਕੇ ਘਰ ਤਾਂ ਹੀ ਲਈ ਗਏ ਸੀ, ਉਧਰ ਆ ਕੇ ਭਾਈ ਚੇਤ ਕੇ।
ਲੱਗੀ ਮਿਸਤਰੀ ਰੋਗ ਮਿਲ ਗਿਆ ਤੈਨੂੰ?
ਹੂੰ ਹੂੰ
ਇੰਨਾ ਲਵ ਜੂ ਆ ਭੈਣ ਚ ਪੰਪ ਨਾਲ ਹੀ ਚੁੰਮਾ ਚਾਟੀ ਕਰੀ ਜਾਂਦਾ ਪਰਮੇਸ਼ਰ। ਆ ਪਾਣੀ ਦਾ ਗਲਾਸ ਤੇਰੇ ਕੋਲ ਕੀ ਕਰਦਾ ਪਰਮੇਸ਼ਰ?
ਮੂੰਹ ਕੜਾ ਕੜਾ ਹੋਇਆ।
ਟੈਂਕੀ ਕਰ ਲਈ ਵਾਸ਼ ਮਿੱਤਰੋ ਤੇ ਪੰਪ ਆ ਨਿੱਕੇ ਜਿਹੇ ਪੁਰਜੇ ਆ ਜਿਹੜੇ ਬੱਚੇ ਦੇ ਸੀਗੇ। ਦੇ ਦੇ ਆਏ ਹਾਏ, ਪੈਪ ਬੰਦ ਸੀ ਕਹਿੰਦਾ, ਪੈਪ ਤਾਂ ਖੋਲਤੀ। ਹੁਣ ਦੇਖਦੇ ਆ ਮਿੱਤਰੋ ਕਸ ਕੁਸ ਕੇ ਵੀ ਪਰਫਾਰਮੈਂਸ ਕਿਵੇਂ ਆ। ਸ਼ਮਸਾਦ ਖਾਨ ਯਾਰ ਕੋਲ ਪਹੁੰਚ ਗਏ, ਸਲੀਮ ਖਾਨ ਯਾਰ ਤੋਂ ਹੁਣ ਖਾਂਦੇ ਆ ਬਰਗਰ।
ਸਲੀਮ ਖਾਨ ਆ ਵੀਰੇ। ਕਿਹੜਾ ਖਾਉ ਜੀ?
ਜਿਹੜਾ ਮਰ ਹੁਣ ਤੇਰਾ ਸਪੈਸ਼ਲ ਜਿਹੜਾ ਬਰਗਰ ਉਹ ਬਣਾ ਦੇ, ਮਿਰਚ ਘੱਟ ਰੱਖੀ।
ਖੁੱਲੂਗਾ ਜੀ ਉਹ ਸੈਂਪਲ ਤੇ ਉਹ ਕਰ।
ਮਿੱਤਰੋ ਮਿਸਤਰੀ ਕਹਿੰਦਾ ਓਕੇ ਆ, ਪੱਕਾ ਓਕੇ ਆ ਗੁੱਲੀ?
ਜਮਾ ਓਕੇ ਵੀਰੇ।
ਪਰਮੇਸ਼ਰ ਸਿੰਘ ਨਾਂ ਇਹਦਾ। ਇਹ ਕਹਿੰਦਾ ਮਿੱਤਰੋ ਓਕੇ ਆ। ਤੇ ਹੁਣ ਇੱਥੋਂ ਆਪਾਂ ਲੈਂਦੇ ਆ ਇਹਦੀ ਟਰਾਈ ਵੀ ਕਿਵੇਂ ਆ ਗੱਲਬਾਤ। ਸਟਾਰਟ ਤਾਂ ਹੁੰਦਾ। ਲੈ ਵੀ ਮਿੱਤਰੋ ਫਰਕ ਪੈ ਗਿਆ ਪੂਰਾ ਫੁੱਲ ਤੇ ਓਕੇ ਹੋ ਗਿਆ ਆਪਣਾ ਰੌਕਟ। ਟੈਂਕੀ ਦੇ ਵਿੱਚ ਕਚਰਾ ਕੱਪਾ ਜਿਹਾ ਸੀਗਾ, ਸੋ ਕਢਾ ਕੇ ਸਾਰਾ ਕੁਝ ਕਲੀਨ ਕਰਕੇ ਹਨਾ ਜਮਾਂ ਡਨ ਕਰਤਾ ਪ੍ਰੋਗਰਾਮ। ਤੇ ਹੁਣ ਜਿਵੇਂ ਹੁਣ ਪੰਜਵੇਂ ਜਾਂਦਾ ਅੱਗੇ ਜਿਵੇਂ ਇੱਥੇ ਆਪਾਂ ਗੇਅਰ ਚੇਂਜ ਕਰਕੇ ਨਾ ਉਹ ਕਰਦੇ ਸੀ, ਉਹਦੀ ਗੰਢਾ ਜੀ ਰਹਿ ਜਾਂਦੀ, ਹੁਣ ਓਕੇ ਆ। ਬਾਏ ਜਮਾਂ ਇੱਕ ਨੰਬਰ ਹੋ ਗਿਆ ਕੰਮ ਮਿੱਤਰੋ, ਸਵਾਦ ਆ ਗਿਆ ਕੰਮ ਕਰਾਏ ਦਾ। ਤੇ ਪੈਸੇ ਬੰਦੇ ਨੇ ਬਹੁਤ ਜਾਇਜ਼ ਲਾਏ। ਤੇ ਬਾਕੀ ਟੈਂਕੀ ਟੂੰਕੀ ਆਪਣੀ ਵਿੱਚੋਂ ਸਮਾਰ ਕੇ ਆਪ ਨਾਲ ਲੱਗ ਗਏ ਸੀ, ਆਪਾਂ ਆਪ ਹੀ ਕਲੀਨ ਕਰੀ ਆ। ਤੇ ਹੁਣ ਜਿਵੇਂ ਆ ਪਿਕਅਪ ਦੇਖੋ, ਪਿਕਅਪ ਦੇ ਵਿੱਚ ਪੂਰਾ ਫੁੱਲ ਹੀ ਡਿਫਰੈਂਸ ਆ ਗਿਆ, ਉਹ ਵੀ ਥੱਲਿਓਂ ਨਿਕਲਦਾ ਹੁਣ ਪਹਿਲਾਂ ਨਾਲੋਂ। ਤੇ ਇਹ ਹੁਣ ਮੋਰਚਾ ਤਾਂ ਆਪਾਂ ਕਰ ਲਿਆ ਮਿੱਤਰੋ ਫਤਿਹ।